ਟੇਬਲ ਲੱਗੇ ਦੇਖੋ ਤਾਂ ਬਾਹਰ ਹੀ ਬੈਠੇ ਆ ਤੇ ਅੰਦਰ ਵੀ ਟੇਬਲ ਲੱਗਿਆ ਹੋਇਆ, ਪਰ ਲਾਈਟ ਭੱਜੀ ਵੀ ਹੈ, ਪੂਰਾ ਹਨੇਰਾ ਹੋਇਆ ਬੰਦਰ ਐਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮੇਰੇ ਤੋਂ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਅਸੀਂ ਸਵੇਰ ਦੀ ਚਾਹ ਪੀ ਰਹੇ ਹਾਂ। ਮੈਂ ਤੁਹਾਨੂੰ ਦਿਖਾਉਣਾ ਅੱਜ ਗੁਰਸ਼ਾਨ ਵੀਰ ਨੇ ਸਵੇਰੇ ਚਾਹ ਨਾਲ ਕੀ ਪੀਤਾ। ਪਹਿਲਾਂ ਗੁਰਸ਼ਾਨ ਸਾਹਿਬ ਸਤਿ ਸ਼੍ਰੀ ਅਕਾਲ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡੀ ਪੈਂਥਰੀ ਸਤਿ ਸ਼੍ਰੀ ਅਕਾਲ ਵੀ ਕਰ ਲਓ ਇੱਕ ਵਾਰ ਤੁਸੀਂ। ਹਾਂਜੀ ਛਾਰੂ ਗਏ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਡਰਟੀ ਪੈਂਥੀ ਵੱਲੋਂ। ਤੇ ਆਹ ਦੇਖੋ ਕੀ ਖਾਧਾ ਗੁਰਸ਼ਾਨ ਵੀਰ ਨੇ ਸਵੇਰੇ ਸਵੇਰੇ, ਬੂਰੋ ਦੇ ਨਾਲ ਬ੍ਰੈਡਾਂ ਦੇ ਉੱਪਰ ਟੋਸਟ ਕਰਕੇ ਬੂਰੋ ਖਾਧੀ ਆ, ਬ੍ਰੈਡ ਬਟਰ ਖਾਧਾ ਤੇ ਨਾਲ ਪੀਤਾ ਚਾਹ ਦਾ ਮਿੱਤਰੋ ਕੱਪ ਜਿਹੜਾ ਹੁੰਦਾ ਹੈ
ਬ੍ਰੈਡ ਬਟਰ ਦੋ ਕੁ ਸੌ ਐਮ ਐਲ ਦਾ।
ਦੋ ਸੌ ਐਮ ਐਲ, ਦੋ ਸੌ, ਆਹ ਦੇਖੋ ਦੋ ਸੌ ਐਮ ਐਲ ਆਹ ਚਾਹ ਦਾ ਕੱਪ ਪੀਤਾ
ਦੋ ਸੌ ਐਮ ਐਲ।
ਛੋਟਾ ਜਿਹਾ ਹੀ ਹੈ।
ਹੈ।
ਛੋਟਾ ਜਿਹਾ ਹੀ ਆ, ਹਾਂਜੀ ਹਾਂਜੀ, ਬਹੁਤਾ ਵੱਡਾ ਨਹੀਂ ਹੈਗਾ, ਮੀਡੀਅਮ ਸਾਈਜ਼।
ਹਾਂ ਨਹੀਂ ਆ ਦੇਖ, ਆਹ ਛੋਟਾ ਕੱਪ ਦੇਖਿਓ ਮਿੱਤਰੋ।
ਇੱਕ ਮਿੰਟ ਇੱਕ ਮਿੰਟ, ਵਾਈਡ ਐਂਗਲ ਤੇ ਨਾ ਨਾ ਦਿਖਾਓ, ਇਹ ਇੱਥੇ ਦਿਖਾਓ।
ਸਹੀ ਗੱਲ ਹੈ, ਕਿੱਡਾ ਕੱਪ ਚਾਹ ਦਾ ਓਏ
ਹਾਂਜੀ
ਕਿੱਡਾ ਗਿਆ ਮੜਾ ਜਿਹਾ।
ਹੈ, ਐਡਾ ਵੱਡਾ ਕੱਪ ਚਾਹ ਦਾ ਗੁਰਸ਼ਾਨ ਵੀ ਨੇ ਪੀਤਾ। ਤੇ ਬਾਕੀ ਹੁਣ ਮਿੱਤਰੋ ਤੁਹਾਨੂੰ ਮੈਂ ਮਿਲਾਉਣਾ ਸਾਡੀ ਪੈਂਥੀ ਨੂੰ। ਪੈਂਥੀ ਸਾਡੀ ਖੇਡਦੀ ਧਾਗਿਆਂ ਦੇ ਨਾਲ।
ਹਾਂਜੀ, ਧਾਗੇ ਧਾਗੇ ਕਰੇ ਹੋਏ।
ਆਹ ਦੇਖੋ, ਆਹ ਸਾਡੀ ਪੈਂਥੀ ਦੀ ਗੇਮ ਹੈ, ਸਾਡੀ ਪੈਂਥੀ ਦੀ ਗੇਮ ਹੈ, ਦੇਖਿਓ ਆਹ ਇਹਦੇ ਨਾਲ ਹੀ ਖੇਡਦਾ ਸਾਡਾ ਪੈਂਥੀ ਕੱਲਾ ਬਸ ਨਾ।
ਕਾਵੀ ਦੀ
ਹੂੰ ਹੁਣ ਪਤਾ ਨਹੀਂ ਧਾਗਿਆਂ ਨੇ ਕਦੇ ਖੇਡਣ ਲੱਗੇ ਨੇ, ਏਦਾਂ ਬਹੁਤ ਖੇਡਦਾ ਏਦਾਂ ਹੀ। ਆਜਾ ਆਜਾ ਆਜਾ,
ਲੈ ਲੈ।
ਇਹ ਨਾਲ ਖੇਡਦਾ ਹੈ। ਅੱਜ ਦਿਨ ਮਿੱਤਰ ਹੈਗਾ ਐਤਵਾਰ ਦਾ, ਸੰਡੇ ਦਿਨ ਹੈ ਅੱਜ। ਤੇ ਦੇਖ ਰਹੇ ਹਾਂ ਆਪਣਾ ਕੰਮ ਕਾਰ ਵੀ ਕਰਦੇ ਹਾਂ ਸ਼ਾਪ ਦਾ, ਤੇ ਨਾਲੇ ਆਪਾਂ ਚੱਲਾਂਗੇ ਅੱਜ ਮੱਥਾ ਟੇਕਣ ਵਾਸਤੇ ਗੁਰਦੁਆਰਾ ਸਾਹਿਬ ਨੂੰ। ਠੀਕ ਹੈ ਸ਼ਾਨ ਸਿੰਘ? ਗੁਰਸ਼ਾਨ ਨੇ ਸਿਰ ਨਹਾਉਣਾ ਅੱਜ ਹਨਾ, ਸਿਰ ਨਹਾਉਣਾ ਅੱਜ।
ਨਹਾਉਣਾ ਸਿਰ।
ਹੂੰ
ਹਾਂਜੀ ਹਾਂਜੀ, ਨਹਾਉਣਾ।
ਨੋਣਾ
ਟਮੜੀ ਖੋਜ ਕਰਦੇ ਨੇ ਮੜੀ ਹੂੰ ਸਿਰ ਆ ਗਏ ਨਾ ਸਕੂਲ ਤੋਂ, ਹੁਣੇ ਗੁਰਦੁਆਰੇ ਤੋਂ ਆ ਗਏ ਨਾ, ਗੁਰਦੁਆਰੇ ਤੋਂ ਆ ਗਏ।
ਗੁਰਦੁਆਰੇ ਤੋਂ ਆ ਕੇ
ਸ਼ਾਮ ਨੂੰ ਸਿਰ ਨਾ ਗੁਰਸ਼ਾਨ ਵੀਰ। ਹੁਣ ਉੱਠੋ ਤੁਸੀਂ ਫਿਰ ਦਸਤਾਰ ਸਜਾ ਲਓ ਕਿ ਟਾਈਮ ਸਾਢੇ ਗਿਆਰਾਂ ਹੋ ਗਿਆ ਮਿੱਤਰੋ।
ਚਾਰ ਹੋ ਗਏ।
ਬਾਰਾਂ ਸਾਢੇ ਬਾਰਾਂ ਵਜੇ ਨਾ ਅਰਦਾਸ ਹੁੰਦੀ ਗੁਰਦੁਆਰਾ ਸਾਹਿਬ, ਜਿਹੜੀ ਮਤਲਬ ਹਰ ਐਤਵਾਰ ਨੂੰ ਹੁੰਦੀ ਆ, ਤੇ ਆਪਾਂ ਉਸ ਅਰਦਾਸ ਵਿੱਚ ਜਾ ਕੇ ਸ਼ਾਮਲ ਹੁੰਦੇ ਆ ਤੇ ਨਾਲੇ ਆਪਾਂ ਆਪਣਾ ਸ਼ੌਪ ਦਾ ਕੰਮ ਕਰਨੇ ਨਿਬੇੜਦੇ ਆ। ਠੀਕ ਹੈ ਸ਼ਮਾ, ਤੁਸੀਂ ਮਤਲਬ ਕੀ ਕਰਨਾ ਜੀ ਫਿਰ?
ਹਾਂਜੀ, ਆਪਣੇ ਤਾਂ ਜੀ ਉਹੀ ਕੰਮ ਕਰਨਾ, ਸਵੇਰ ਤੋਂ ਲੈ ਕੇ ਉੱਠ ਕੇ ਸ਼ਾਮ ਤੱਕ ਉਹੀ ਕੰਮ ਕਾਰ ਹੁੰਦੇ ਆ ਹਰ ਰੋਜ਼ ਹੀ ਡੇਲੀ ਦੇ।
ਹਾਂ,
ਬਸ ਉਹੀ ਹੈ ਜੀ, ਜ਼ਿਆਦਾ ਐਕਸਟਰਾ ਕੁਛ ਨਹੀਂ।
ਜਿਹੜਾ ਕੰਮ ਕਰਦਾ ਅਸਲ ਵਿੱਚ ਨਾ, ਜੇ ਕੰਮ ਹੁੰਦਾ ਉਹ ਤਾਂ ਸੇਮ ਹੀ ਹੁੰਦਾ।
ਹਾਂਜੀ
ਮੈਂ ਸੁਬਾਹ ਉੱਠ ਕੇ ਮਤਲਬ ਬੀਬੀਆਂ ਨੇ ਜਿਹੜਾ ਉਹ ਬੀਬੀਆਂ ਦੇ ਕੰਮ ਹੁੰਦੇ ਆ, ਜਿਹੜੇ ਬੰਦਿਆਂ ਦੇ ਕੰਮ ਬੰਦਿਆਂ ਦੇ ਕੰਮ ਹੁੰਦੇ ਆ।
ਹਾਂਜੀ
ਹਰ ਦੀ ਆਪਣੀ ਆਪਣੀ ਲਾਈਫ ਸਟਾਈਲ ਹੁੰਦਾ ਹੈ। ਜਿਹੜਾ ਆਪਣੀ ਸ਼ੌਪ ਦਾ ਹੈ ਤਾਂ ਆਪਣਾ ਸ਼ੌਪ ਦਾ ਹੋ ਜਾਂਦਾ ਹੈ, ਜੇ ਆਪਣਾ ਮਤਲਬ ਵੀ ਹੋਰ ਹੁੰਦਾ ਹੋਰ ਹੁੰਦਾ, ਹਰ ਦੀ ਵੱਖਰੀ ਵੱਖਰੀ ਹੁੰਦੀ ਆ।
ਹਾਂਜੀ।
ਤੇ ਬਸ ਇਹ ਹੈ ਵੀ ਕੰਮ ਨੂੰ ਇੰਜੋਏ ਕਰਨਾ ਚਾਹੀਦਾ ਆਪਾਂ ਨੂੰ।
ਪਰ ਬੀਬੀਆਂ ਦੇ ਤਾਂ ਉਹੀ ਹੁੰਦੇ ਆ ਜੀ। ਹਾਂਜੀ, ਝਾੜੂ ਪੋਚਾ ਹੈ ਬਸ ਜੀ, ਦਾਲ ਰੋਟੀ ਸਬਜ਼ੀ ਹੈ, ਇਹੀ ਹੁੰਦੇ ਆ ਜੀ ਮੋਸਟਲੀ।
ਹਾਂ, ਬਸ ਇਹ ਹੈ ਵੀ ਕੰਮ ਕੋਈ ਮਰਜ਼ੀ ਕਰੋ, ਉਸ ਕੰਮ ਨੂੰ ਇੰਜੋਏ ਕਰਕੇ ਕੰਮ ਕਰੋ। ਠੀਕ ਹੈ ਸ਼ਾਨ ਸਿੰਘ?
ਹੁਣ ਗੁਰਸ਼ਾਨ ਵੀ ਨੇ ਇੰਜੋਏ ਕਰਕੇ ਕੰਮ ਕਰਨਾ। ਦੇਖੋ ਉਹਨੂੰ ਕਿਹਾ ਰਹੇ ਬੁੱਲਾਂ ਨੂੰ ਉਹ ਲਾ ਰਹੇ ਆਪਣੀ ਬੁਰੋ ਲਾ ਕਿਉਂ
ਕਿਉਂ ਕਿਉਂ ਕਿਉਂ
ਕਿਉਂ ਚਲੋ ਚੱਕੋ ਹਾਂ, ਕਿਉਂ ਉਰੇ ਪੂਰੀ ਰੱਖਦੀ ਟਿੱਕੀ ਰੱਖ ਕੇ ਆਓ ਪੁੱਤ।
ਲਾ ਰਹੇ ਨਾ ਇੰਨੀ ਟਿੱਕੀ ਖਾ ਕੇ ਸਾਰੀ। ਹਾਂ ਤੂੰ ਆ ਹਾਂ ਤੇਰਾ ਕੈਸਟਰੋਲ ਨਾ ਵੱਜ ਤੇਰਾ।
ਨਾ ਜੀ, ਅਸੀਂ ਦੋਨਾਂ ਨੇ ਖਾਧੀ ਹੈ ਜੀ ਥੋੜੀ ਥੋੜੀ।
ਆ ਹੁਣ ਥੋੜੀ ਖੁੱਲ ਰਹੀ, ਹਫਤਾ ਹੋ ਗਿਆ ਨੂੰ ਖੁੱਲ ਰਹੀ।
ਹਾਂ ਹਫਤਾ ਗੱਲ ਨਹੀਂ ਫਿਰ ਤਾਂ ਸਹੀ ਹੈ ਚੱਲ।
ਹੁਣ ਥੋੜਾ ਜਿਹਾ, ਬਿਲਕੁਲ ਥੋੜਾ ਜਿਹਾ ਹੀ ਲਗਾਇਆ ਜੀ ਬਸ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਚਲੋ ਫਿਰ ਉੱਠੋ ਪੁੱਤ, ਤੁਸੀਂ ਸਿਰ ਤੇ ਦਸਤਾਰ ਸਜਾ ਲਓ ਤੇ ਪਾਪਾ ਆਪਣਾ ਸ਼ੌਪ ਤੇ ਗੇੜਾ ਕੱਢ ਕੇ ਆਏ ਤੇ ਕੋਈ ਸਮਾਨ ਸਮੂਨ ਹੋਰ ਲਿਆਉਣਾ, ਫਿਰ ਆਪਾਂ ਤਿਆਰ ਹੋ ਚੱਲਦੇ, ਠੀਕ ਹੈ? ਓਕੇ ਬੇਨਤੀ ਹੈ, ਤੁਸੀਂ ਸਹਾਰੇ ਲੈ ਕੇ ਬੈਠ ਗਏ ਆਪਣੇ ਕਿਤਾ ਇਹਨਾਂ ਚੀਜ਼ਾਂ ਨੂੰ। ਹੂੰ ਹੂੰ ਰਾਤ ਮਿੱਤਰੋ ਮੀਂਹ ਵੀ ਬਹੁਤ ਪਿਆ ਤੇ ਉਧਰ ਕੰਮ ਵੀ ਇੰਨਾ ਸੀਗਾ ਰਾਤ, ਕਿਉਂਕਿ ਵੈਲੈਂਟਾਈਨ ਡੇ ਕਰਕੇ ਨਾ ਇਹ ਲੋਕਾਂ ਨੇ ਬਹੁਤ ਮਤਲਬ ਖੁੱਲ੍ਹ ਡੁੱਲ ਕੇ ਮਨਾਇਆ। ਤੇ ਅੱਜ ਮੌਸਮ ਤੁਹਾਨੂੰ ਮੈਂ ਦਿਖਾਉਣਾ ਕਿੱਦਾਂ ਦਾ। ਅੱਜ ਮੀਂਹ ਨਹੀਂ ਹੈਗਾ ਬਿਲਕੁਲ ਵੀ, ਪਰ ਹਵਾ ਬਹੁਤ ਚੱਲਦੀ ਆ। ਤੁਹਾਨੂੰ ਦਿਖਾਉਣਾ ਬਾਹਰ ਮੈਂ ਜਾ ਕੇ, ਦੇਖਿਓ ਤੁਸੀਂ ਇੱਧਰ। ਹਵਾ ਤਾਂ ਸਵੇਰ ਦੀ ਫਰਾਟੇ ਵੱਢਣ ਲੱਗੀ ਆ, ਫਰਾਟੇ ਵਾਲੀ ਜਿਹੜੀ ਹੁੰਦੀ ਆ। ਅਸਲ ਕੱਪੜੇ ਕੁੱਪੜੇ ਹਵਾ ਨਹੀਂ ਸੁਕਾਉਣੇ ਇਹਨੇ। ਅੱਜ ਕੱਪੜੇ ਧੁੱਤੇ ਸੁੱਕਣੇ, ਇਹ ਹਵਾ ਨਹੀਂ ਸੁਕਾਉਣੇ। ਅੱਜ ਹੋਏ ਇਦਾਂ ਦਾ ਮੌਸਮ, ਅੱਜ ਧੁੱਪ ਵੀ ਹੈਗੀ ਆ ਤੇ ਮੀਂਹ ਨਹੀਂ ਹੈਗਾ, ਪਰ ਹਵਾ ਚੱਲਦੀ ਆ ਜ਼ਰੂਰ। ਹਵਾ ਚੱਲਦੀ ਵੀ ਵਧੀਆ ਹੈ। ਤੇ ਬੰਦੇ ਦੇਖੋ, ਦਿਖਾਉਂਦਾ ਮੈਂ ਆਪਣੇ, ਉਹ ਦੇਖੋ ਸਵੇਰੇ ਸਵੇਰੇ ਹੱਥ ਦੇ ਵਿੱਚ ਦੇਖੋ ਕੀ ਫਟਿਆ ਦਵਿੰਦਰ ਨੇ, ਕੋਕੋ ਕੋਲਾ ਪੀ ਰਿਹਾ ਸਵੇਰੇ ਸਵੇਰੇ। ਮੈਨੂੰ ਤਾਂ ਲੱਗਦਾ ਇਹਦਾ ਮੁੰਡੇ ਕੰਮ ਕਾਰ ਨਿਬੇੜੀ ਬੈਠੇ ਆ। ਮੈਂ ਕਿਹਾ ਐਨ ਰਿਲੈਕਸ ਫੀਲ ਕਰ ਰਹੇ, ਕੋਲਾ ਕਾਲਾ ਪੀ ਰਹੇ ਆ ਬੈਠੇ ਐਨ ਨਿਬੇੜ ਦਿਆ ਕੰਮ।
ਹਾਂਜੀ ਹਾਂਜੀ।
ਗੁੱਡ ਮਾਰਨਿੰਗ ਹੋ ਗਈ ਬਾਈ।
Good morning.
ਹੈ ਬਾਤ ਠੀਕ ਹੋ ਗਿਆ,
ਚੱਕ ਤੇ ਜੀ ਫੱਟੇ ਕੰਮ ਵਾਲੀ।
ਪੂਰੇ ਆਨੰਦ ਆ ਰਿਹਾ।
ਆਨੰਦ ਆ ਰਿਹਾ।
ਆਨੰਦ ਆ।
ਸਹੀ ਗੱਲ ਹੋਈ ਆ ਵੀ ਸਾਰਾ ਓਕੇ ਡਨ ਕਰਤਾ।
ਨਹੀਂ, ਇਹ ਕਰਨਾ ਹੈ।
ਆਪਾਂ ਅਚਾਨਕ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਣਾ ਹਨਾ।
ਮੱਥਾ ਟੇਕਣਾ।
ਹੂੰ ਜਾਣਾ ਚਲੀਏ, ਮੌਸਮ ਵਧੀਆ, ਧੁੱਪ ਲੱਗੀ ਵੀ ਆ, ਜੈ ਹੁੰਨੇ ਆ।
ਓਕੇ।
ਉੱਠੋ ਵੀ ਦੇਖ- ਦੇਖੋ ਤੇ ਸਮਾਨ ਦੱਸੋ ਕਿਹੜਾ ਕਿਹੜਾ ਲੈ ਕੇ ਆਉਣ ਵਾਲਾ ਹੈ। ਇੱਕ ਵਾਰ ਸਮਾਨ ਲੈ ਕੇ ਫਰਿੱਜਾਂ ਫਰੁੱਜਾਂ ਭਰਦੀ ਆਪਾਂ। ਕੋਲਾ ਤਾਂ ਸਾਰੇ ਹੀ ਖਤਮ ਹੋਇਆ ਵਾ ਨਾ। ਹਾਂ, ਕੋਕੋ ਕੋਲਾ ਤਾਂ ਮੇਰੇ ਬਹੁਤ ਲੱਗਦਾ ਹੈ। ਕੋਕੋ ਕੋਲਾ ਲੱਗੂਗਾ ਤੇ ਪਾਣੀ ਆਉਣਾ, ਬਾਕੀ ਤਾਂ ਸਾਰਾ ਵੀਰਾਂ ਪੂਰਾ ਨਿਕਲ ਗਿਆ, ਕੋਈ ਪੀਤੀ ਹੈਗੀ। ਕੱਲ ਦਾ ਕੱਲਾ ਕੋਲਾ ਹੀ ਪੀਤਾ ਸਭ ਨੇ ਹਨਾ। ਬੀਰਾਂ ਉੱਕਣੇ ਪਈਆਂ, ਇੱਕ ਵੀ ਬੀਅਰ ਨਹੀਂ ਲੱਗੀ ਦਾ ਕੋਈ। ਸਾਡੇ ਨਾਲ ਟੇਬਲ ਤੇ ਮਿੱਤਰ ਕੋਈ ਵੀ ਨਹੀਂ ਆਇਆ। ਟੇਬਲ ਤੇ ਬਸ ਸਿਰਫ ਆਪਣੇ ਦੋ ਚਾਰ ਫੈਮਿਲੀ ਆਈਆਂ ਸੀਗੀਆਂ, ਉਹ ਆਏ ਸੀਗੇ ਤੇ ਜ਼ਿਆਦਾਤਰ ਤਾਂ ਲੋਕ ਨਾ ਫਿਰ ਸਾਰੇ ਬਾਹਰ ਹੀ ਸੀਗੇ ਲਗਭਗ, ਕਿਉਂਕਿ ਨਾ ਜਿਹੜਾ ਤਿਉਹਾਰ ਹੈ ਸੀ ਆਪਣਾ ਸੀਗਾ ਵੈਲੈਂਟਾਈਨ ਡੇ ਵਾਲਾ। ਹੈ
ਨਹੀਂ ਨਾ।
ਕੀ ਕਹਿੰਦੇ?
ਤੁਸੀਂ ਕਹਿੰਦੇ ਕਿ ਖਾਦਾ ਪੀਤਾ ਨਹੀਂ, ਮੈਂ ਕਿਹਾ ਦੇਖੋ ਬੈਠਾ ਹੀ ਬੰਦਾ।
ਹਾਂ, ਆਪ- ਆਪਾਂ ਤਾਂ ਬੈਠੇ ਹੀ ਦੇ ਅੱਜ ਤਾਂ ਬਾਅਦ ਫੇਸਤਾ ਫੂਸਤਾ ਬਣਾਇਆ। ਲੈ ਵੀ ਗੁਰਸ਼ਾਨ ਵੀਰ ਤੇ ਗੁਰਸ਼ਾਨ ਵੀਰ ਦੇ ਮਾਮੇ ਦਾ ਮਿੱਤਰੋ ਆਪਾਂ ਕੰਪੀਟੀਸ਼ਨ ਕਰਵਾ ਰਹੇ ਨਾ, ਪੰਜਾਬ 'ਚ ਚੱਲਦਾ ਹੈ, ਪੈਰਾਂ ਪਰ ਬੈਠਣ ਦਾ। ਲੈ ਵੀ ਹੋਇਓ ਸ਼ੁਰੂ। ਦੇਖੋ ਪਹਿਲਾਂ ਨਾ ਦੇਖ ਤਾਂ ਦਵਿੰਦਰ, ਦਵਿੰਦਰ ਕਿੱਦਾਂ ਬੈਠੀ, ਦਵਿੰਦਰ ਬੈਠੀ
ਉਹ ਬੈਠ
ਆਏ ਸੀ ਆਏ ਬੈਠੇ ਮੈਂ ਆਏ ਦੇਖੋ ਆਏ ਬਹਿ ਜਾਂਦਾ ਮੈਂ ਏਦਾਂ ਨਾ ਭੇਜੂਗਾ।
ਤੂੰ ਬੈਠ।
ਨਾ ਉੱਦਾਂ ਬੈਠੀ ਐ ਨਾ ਬੈਠਣਾ ਮੁਰਗੇ ਬਣ ਕੇ। ਉਹ ਦੇਖ ਬੈਠੀ ਦਵਿੰਦਰ ਦੋਈ
ਏਦਾਂ ਹੀ।
ਮੁਰਗੇ ਬਣ ਕੇ
ਉਹ ਹੋਰ ਥੋੜਾ ਲੱਗਦਾ
ਇਹ ਤਾਂ ਵੈਰੀ ਹੁੰਦਾ, ਸਹੀ ਗੱਲ ਹੈ ਤਾਂ ਹਨਾ।
ਹੋ ਗਿਆ।
ਪਤਾ ਗੱਲ ਕੀ ਹੈ? ਬੈਠੀ।
ਜੇ ਤੇਰੇ ਬੂਟ ਉੱਚੇ ਆ ਦਵਿੰਦਰ ਤਾਂ ਉਹ ਵੀ ਜੰਪ ਮਿਲਦਾ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਬੂਟ ਖੋਲ ਦੇ ਮੈਂ ਤਾਂ, ਬੂਟ ਖੋਲ ਦੇ।
ਬੂਟਾਂ ਵਾਲੀ ਚੱਕਰ ਹੈ, ਬਹਿ ਸਹੀ ਹੋਇਆ।
ਉਹ ਤਾਂ ਬਹੁਤ ਸੌਖਾ ਹੀ ਸਮਾਂ ਤੇ ਬੂਟਾ ਦਾ
ਹਾਂ।
ਚੱਲ ਫਿਰ ਬੂਟ।
ਇੱਥੋਂ ਹੁੰਦੇ ਹੀ ਨਹੀਂ।
ਇੰਨਾ ਕੁ ਇੰਨਾ ਗੈਪ ਤਾਂ ਛੱਡਦਾ ਫਿਰ, ਇੰਨਾ ਕੁ ਤਾਂ ਛੱਡਦਾ ਹੈ।
ਹਾਂ ਚੱਲ ਤੂੰ ਛੱਡ ਲੱਗਿਆ, ਉਹ ਤਾਂ ਗੱਲ ਹੀ ਨਹੀਂ ਕੋਈ।
ਹਾਂ ਲੈ, ਬਹਿ ਗਿਆ ਮੈਂ ਵੀ ਬਹਿ ਗਿਆ।
ਨਹੀਂ ਨਹੀਂ, ਉਹ ਐ ਨਹੀਂ ਬਣੇਗਾ,
ਨਹੀਂ ਤੂੰ ਤਾਂ ਐ ਬਹਿਣਾ, ਐ ਬਹਿ ਗਿਆ ਨਾ ਮੈਂ।
ਕਿਵੇਂ ਬਹਿਣਾ ਫਿਰ ਦੱਸ।
ਸਾਰੇ ਐ ਐ ਬਹਿਣਾ ਇਦਾਂ ਬਿਨਾਂ ਉਹ ਤੇ ਐ ਉੱਠਣਾ।
ਤੇ ਹਾਂ, ਉੱਠ ਗਿਆ।
ਸਿੱਧਾ ਬਹਿਣਾ।
ਹਾਂ, ਬਹਿ ਗਿਆ।
ਐ ਨਹੀਂ ਬਣੇਗਾ। ਉਹ ਦੇਖ,
ਮੈਨੂੰ ਦੱਸ ਦੋ ਕਿਵੇਂ ਬਹਿਣਾ, ਮੈਂ ਬਹਿ ਗਿਆ।
ਚੱਲ ਜਿਹੜਾ ਵੱਧ ਟਾਈਮ ਬੈਠੂ ਕੰਪੀਟੀਸ਼ਨ।
ਹਾਂ ਨਾ।
ਠੀਕ ਆ।
ਖਾਲੀ ਫੋਨ ਚੱਕ ਲੈ ਮਾੜੇ ਵੇ।
ਤੂੰ ਮੇਜ਼ ਤੇ ਬੈਠਣਾ, ਮੈਂ
ਔਰ ਜਦ ਤੱਕ
ਇੱਕ ਮਿੰਟ ਖੜੇ, ਇੱਕ ਮਿੰਟ ਖੜਿਓ।
ਥੱਲੇ ਬੈਠਣਾ।
ਹਾਂ, ਮੈਂ ਛੱਤ ਤੇ ਬਹਿ ਗਿਆ।
ਆਪਾਂ ਇਹਨਾਂ ਦਾ ਕੰਪੀਟੀਸ਼ਨ ਮੇਰੇ ਤੋਂ ਕਰਾਇਆ ਦਿੰਦੇ ਅੱਜ ਫੇਰ ਆਪਾਂ। ਇਹ ਲੈ ਵੀ ਟਾਈਮ ਸਟਾਰਟ। ਇਹ
ਨਹੀਂ ਨਹੀਂ ਭਾਜੀ, ਕਾਹਨੂੰ ਗੁਰਦੁਆਰਾ ਸਾਹਿਬ ਜਾਣਾ, ਆਪਾਂ ਲੇਟ ਹੋ ਜਾਣੀ ਚੌੜਾਂ ਤੇ। ਫਿਰ ਤਾਂ ਐਂ ਪੰਦਰਾਂ ਵੀਹ ਮਿੰਟ ਵੇਸਟ ਹੋ ਜਾਣੀ ਫਿਰ।
ਆਏ। ਅੱਛਾ, ਇਹਨਾਂ ਨਾਲ ਲੰਬਾ
ਹੋਰ ਕਿਆ, ਕਾਂਟੇ ਦੀ ਤਾਂ
ਹਾਂ,
ਇੰਨਾ ਟਾਈਮ ਬੈਠ ਜਾਏਗਾ।
ਸਾਡੇ ਤਾਂ ਕਾਂਟੇ ਦੀ ਟੱਕਰ ਹੈ।
ਅਸੀਂ ਕੰਮ ਕਰਦੇ ਇਦਾਂ ਹੀ ਬਹਿ ਕੇ ਫਿਰ ਕਈ ਵਾਰੀ ਚਾਰ ਚਾਰ ਪੰਜ ਪੰਜ
ਕਿਹੜਾ ਕੰਮ ਕਰਦੇ ਸੀ?
ਤੁਸੀਂ ਕਿਹੜਾ ਕੰਮ ਕਰਦੇ?
ਐ ਕੋਈ ਕੰਮ ਨਹੀਂ ਹੁੰਦਾ।
ਤੁਸੀਂ ਐਂ ਬਹਿ ਕੇ ਕਿਹੜਾ ਕੰਮ ਕਰਦੇ ਹੋ?
ਨਾ ਚਾਰ ਚਾਰ ਪੰਜ ਪੰਜ ਘੰਟੇ ਕਈ ਵਾਰ ਇਦਾਂ ਹੀ ਕਰਨਾ ਪੈਂਦਾ ਜੀ।
ਦੋ ਨੰਬਰ ਬੈਠੇ ਨੂੰ।
ਹਾਂ, ਚਲੋ ਫਿਰ ਨਾ ਫਟਾਫਟ ਚਲੀਏ, ਚਲੀਏ ਫਿਰ। ਤੇ ਫਿਰ ਲੇਟ ਕਦੋਂ ਹੁੰਦੇ ਆ?
ਨਾ ਨਾ, ਮੈਨੂੰ ਇੱਕ ਵਾਰੀ ਲਾਸਟ ਵਾਰੀ ਮੈਂ ਬਹਿ ਕੇ ਦਿਖਾਣਾ ਮੈਨੂੰ ਐ ਸੋਈ ਮੈਂ ਸਹੀ ਬਹਿਣਾ ਕਿ ਨਹੀਂ।
ਚੱਲ ਫਿਰ ਵਨ ਟੂ।
ਮਾਮਾ ਜੀ ਗੈਪ ਛੱਡਦੇ ਇੰਨਾ ਸਹੀ ਆ।
ਪੈਰਾਂ ਦਾ
ਹੂੰ ਹੂੰ
ਹੈਨਾ, ਆਏ ਨਾ।
ਨਹੀਂ, ਲੱਤਾਂ ਨਾਲ ਲਾ, ਉੱਥੇ ਨੀਵਾਂ ਹੋ, ਪਿੱਛੋਂ ਨੀਵਾਂ ਹੋ ਨਾ।
ਆ ਲੈ ਹੋ ਗਿਆ ਮੈਂ। ਪਿੱਛੋਂ ਹੀ ਹੋ ਗਿਆ।
ਤੂੰ ਤਾਂ ਐ ਉੱਕਣੇ ਬੈਠੇ
ਹੈ ਆ ਯਾ ਤਾਂ ਹੀ ਨਹੀਂ ਹੋ ਗਿਆ।
ਆ। ਮੈਂ ਦੇਖਾਂ ਬੈਠ ਕੇ ਦੇਖ, ਫੜ
ਹਾਂ।
ਆ, ਸਿੱਧੇ ਬੈਠਦਾ ਈ।
ਨਾ, ਗਲਤ ਗਲਤ ਗਲਤ।
ਗਲਤ।
ਆ ਦੇਖ ਕੇ ਗਿਰ ਗਏ।
ਸਾਡੀ ਪੈਂਥੀ ਇੱਥੇ ਬਹੁਤ ਆਰਾਮ ਲੈਂਦੀ ਹੈ ਤਾਂ, ਹਨਾ ਪੈਂਥੀ?
ਛੱਡਿਓ ਮੜਾ, ਦੇਖ ਕਿਉਂ ਭੱਜਦਾ।
ਤੇ ਨਾ ਪੈਂਥੀ। ਆਪਾਂ ਮਿੱਤਰ ਹੁਣ ਰੈਡੀ ਹੋ ਗਏ ਹਾਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਤੇ ਬੰਦੇ ਮਿਲੋ। ਹਰਮਨ ਸਿੰਘ ਵੀ ਰੈਡੀ ਹੋ ਗਿਆ ਤੇ ਗੁਰਸ਼ਾਨ ਵੀ ਦੀ ਪੱਗ ਚੈੱਕ ਕਰੋ।
ਸਤਿ ਸ਼੍ਰੀ ਅਕਾਲ ਜੀ।
ਗੁਰਸ਼ਾਨ ਵੀ ਨੇ ਪੱਗ ਬੰਨੀ ਅੱਜ। ਕਿਹੜਾ ਰੰਗ ਹੈ ਇਹ?
ਇਹ ਭੇਲਾ।
ਪੀਲਾ ਰੰਗ ਹੈ, ਯੈਲੋ ਕਲਰ, ਥੋੜਾ ਜਿਹਾ ਮਜੈਂਟਾ ਟਾਈਪ ਰੰਗ। ਤੇ ਦਵਿੰਦਰ ਦਾ ਫੋਨ ਤੇ ਲੱਗਿਆ ਤਾਂ ਫੋਨ ਚੱਲਦਾ ਹਲੇ। ਤੇ ਆਪਾਂ ਚੱਲਦੇ ਹਾਂ।
ਉਹ ਠੇਕੇਦਾਰ ਹੀ ਹੈ, ਠੇਕੇਦਾਰ ਬਣ ਗਿਆ।
ਹੈ ਉਹ ਵੀ ਫੋਨ ਕਰਦਾ ਰਹਿੰਦਾ ਮਿੱਤਰ ਦੋਸਤਾਂ ਨੂੰ। ਗੱਡੀ ਦੇ ਹਾਲ ਦੇਖੋ ਮਿੱਤਰੋ ਕੀ ਹੋਇਆ ਆਪਣੀ ਦਾ। ਗੱਡੀ ਆਪਣੀ ਸਾਫ਼ ਕਰਵਾਉਣ ਵਾਲੀ ਆ, ਧੋਣ ਵਾਲੀ ਗੱਡੀ ਆ ਆਪਣੀ। ਦੇਖੋ ਕਿੰਨੀ ਡਰਟ ਪਈ ਵੀ ਆ, ਲਿਬੜੀ ਪਈ ਆ। ਹੁਣ ਮਨਾ ਸਾਫ਼ ਹੋ ਗਿਆ ਮੌਸਮ। ਜੇ ਕੱਲ ਨੂੰ ਮੌਸਮ ਇਦਾਂ ਰਿਹਾ ਫਿਰ ਆਪਾਂ ਕੱਲ ਨੂੰ ਗੱਡੀ ਧੋਵਾਂਗੇ ਵਧੀਆ ਤਰੀਕੇ ਨਾਲ। ਹੁਣੇ ਮੋੜ ਕੇ ਤਾਂ ਲਈ ਵੀ ਇਦਾਂ ਵੀ ਸਵੇਰੇ ਜਾ ਕੇ ਲੈ ਵੀ ਵੀ ਸਵੇਰੇ ਜਾ ਕੇ ਨਾ ਆਪਾਂ ਸਮਾਨ ਸਮੂਨ ਸਾਰਾ ਲਿਆਂਦਾ ਆਪਣੀ ਸ਼ਾਪ ਦਾ ਜੋ ਲਾਉਣਾ ਸੀਗਾ, ਫਰਿੱਜਾਂ ਫਰਿੱਜਾਂ ਭਰ ਕੇ ਐਨ ਕੰਮ ਕਰ ਐਨ ਸੈੱਟ ਕਰਕੇ ਡਨ ਕਰਕੇ ਫਿਰ ਆਪਾਂ ਚੱਲਦੇ ਹਾਂ।
ਤੇ ਗੱਡੀ ਆਪਣੀ ਲੱਗ ਗਈ ਆ ਰਿਜ਼ਰਵ ਦੇ ਵਿੱਚ। ਦੇਖੋ, ਇਹ ਦੱਸਦੇ ਕਿ ਨਹੀਂ ਬਾਹਠ ਕਿਲੋਮੀਟਰ ਚੱਲਣਾ ਹੈ। ਇਹਦੀ ਆਪਾਂ ਟੈਂਕੀ ਫੁੱਲ ਕਰਾ ਦਈਏ, ਉੱਥੇ ਕਰਾ ਦਈਏ। ਇੱਥੇ ਇੱਕ ਯੂਰੋ ਅਠਾਹਠ ਸੈਂਟ ਡੀਜ਼ਲ ਇੱਥੇ ਆਪਣੇ ਕਾਲ ਕੋਲ ਵਾਲੇ ਪੰਪ ਦੇ ਉੱਤੇ। ਆਪਾਂ ਗਾਹਾਂ ਕਰਾਉਣੇ ਹੋਰ ਪੰਪ ਤੇ ਟੈਂਕੀ ਫੁੱਲ ਕਰਾ ਦਿੰਦੇ, ਫਿਰ ਸਾਡਾ ਵਧੀਆ ਸਰ ਜਾਂਦਾ। ਆਹ ਪੰਪ ਤੇ ਪਾਉਂਦੇ ਆ ਗੱਡੀ ਦੇ ਵਿੱਚ ਤੇਲ, ਪਰ ਰੇਟ ਇੱਥੇ ਵੀ ਉਹੀ ਰੇਟ ਹੈ, ਇੱਕ ਰੁਪਏ ਅਠਾਹਠ ਪੈਸੇ ਰੇਟ ਆ, ਸਾਰੇ ਪਾਸੇ ਇੱਕੋ ਰੇਟ ਹੋ ਗਿਆ। ਨਹੀਂ ਤਾਂ ਪੰਪ ਤੇ ਮੇਰੇ ਤੋਂ ਤੇਲ ਸਾਨੂੰ ਸਸਤਾ ਮਿਲਦਾ ਹੁੰਦਾ ਹੈ। ਲੈ ਬਈ, ਸਾਹਮਣੇ ਬਾਰ ਵੀ, ਅੱਜ ਬਾਰ ਤਾਂ ਬੰਦ ਨਹੀਂ, ਚਾਹ ਚੂਹ ਮੁੰਡੇ ਬੁਲਾਉਣ ਦੇ ਆਪਾਂ ਰੋਕ ਕੇ ਇੱਥੇ ਗੱਡੀ ਹਨਾ। ਲੈ ਬਈ, ਸੌਰੀ ਬਹੁਤ ਕਿਤੇ ਨੂੰ
Pieno pieno oggi. Cioè viaggio lungo, capito?
ਨੱਕ ਤੱਕ ਭਰਦੇ ਆ ਜੇ ਗੱਡੀ ਨੂੰ ਐਨ। ਹੈਂ?
Oggi. ਕਿੱਧਰ ਗਿਆ ਇਹ?
ਛਿੱਕਾ ਲੈ ਛਿੱਕਿਆਂ ਨੂੰ ਹੈ।
ਅੱਛਾ, ਉਧਰ ਗਿਆ। ਉਹ ਪੈਸੇ ਪਾਉਣ ਗਿਆ ਨੇ।
ਉਹ ਤਾਂ ਮਸ਼ੀਨ ਵੀ ਜੀ।
ਹਾਂਜੀ ਹਾਂਜੀ।
ਹਾਂ, ਅੱਜ ਸੈਲਫ ਸਰਵਿਸ ਹੈ ਨਾ, ਐ ਤੋਂ ਕਰਕੇ ਬੰਦ ਹੈ ਕੰਮ।
ਲੋਕੀ ਡਰਮਾਂ ਹੀ ਭਰਾਈ ਜਾਂਦੇ।
ਹੂੰ, ਉਹ ਦੇਖੋ ਬਾਈ ਕੈਨੀ ਭਰ ਕੇ ਲੈ ਚੱਲਿਆ ਤੇਲ ਦੀਆਂ, ਡੀਜ਼ਲ ਦੀਆਂ। ਇੱਕ ਮਿੱਤਰ ਮੈਂ ਗੱਲ ਦੱਸਦਾ, ਜਦੋਂ ਗੱਡੀ ਦਾ ਕਦੇ ਵੀ ਆਪਾਂ ਟੈਂਕੀ ਦੇ ਵਿੱਚ ਤੇਲ ਪਾਉਣਾ ਹੈ, ਟੈਂਕੀ ਫੁੱਲ ਕਰਾਉਣੀ ਗੱਡੀ ਦੇ ਆਪਾਂ ਨੇ, ਹਮੇਸ਼ਾ ਗੱਡੀ ਨੂੰ ਆਪਾਂ ਨੂੰ ਬੰਦ ਕਰਕੇ ਤੇਲ ਪਾਉਣਾ ਚਾਹੀਦਾ। ਤੇ ਮਿੱਤਰ ਇੱਦਾਂ ਗੱਲ ਹੈ ਨਾ, ਕਿਉਂ ਜੇ ਨਾ ਆਪਾਂ ਕਿਵੇਂ ਗੱਡੀ ਸਟਾਰਟ ਖੜਾ ਦਿੰਦੇ ਆ ਤੇ ਆਪਾਂ ਇਦਾਂ ਹੀ ਤੇਲ ਪਾਉਣ ਲੱਗ ਜਾਂਦੇ ਗੱਡੀ ਦੇ ਵਿੱਚ, ਜਿਹੜਾ ਵਿੱਚ ਉਹਦੇ ਨਾ ਲੱਗਿਆ ਹੁੰਦਾ ਇੱਕ ਬੁਲਬੁਲਾ ਵਿੱਚ ਹੁੰਦਾ ਜਿਹੜਾ ਉਹਨੂੰ ਆਪਣੇ ਬੈਲੈਂਸ ਕਰਕੇ ਦੱਸਦਾ ਆਪਾਂ ਨੂੰ, ਜਿਹੜੀ ਸੂਈ ਲੱਗੀ ਹੁੰਦੀ ਆ ਵੀ ਕਿੰਨਾ ਤੇਲ ਹੈ ਕਿੰਨਾ ਨਹੀਂ, ਉਹ ਖਰਾਬ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੇ ਜਦੋਂ ਵੀ ਗੱਡੀ ਵਿੱਚ ਤੇਲ ਪਾਉਣਾ ਤੇ ਹਮੇਸ਼ਾ ਗੱਡੀ ਨੂੰ ਬੰਦ ਕਰਕੇ ਤੇਲ ਪਾਉਣਾ ਚਾਹੀਦਾ ਆਪਾਂ ਨੂੰ। ਹੁਣ ਆਪਾਂ ਗੱਡੀ ਬੰਦ ਕੀਤੀ ਵੀ ਹੈ ਤੇ ਤੇਲ ਪਾ ਰਹੇ ਹਾਂ, ਬਾਅਦ ਚ ਉਸ ਤੋਂ ਬਾਅਦ ਚ ਸਾਰਾ ਜਿਹੜਾ ਬਲੈਡਰ ਜਿਹਾ ਉਹ ਸਹੀ ਹੋ ਜਾਊਗਾ ਐਨ ਓਕੇ। ਕਿੰਨਾ ਪੈ ਗਿਆ ਤੇਲ ਦੇਖੀ ਨਾ ਹਰ ਵਾਰ, ਕਿੰਨਾ ਤੇਲ ਪੈ ਗਿਆ?
ਅਜੇ ਤਾਂ ਪੰਜਾਹਾਂ ਦਾ ਪਿਆ।
ਹਾਲੇ ਪੰਜਾਹਾਂ ਦਾ ਪਿਆ।
ਲੈਣ ਤੋਂ ਹਾਂਜੀ ਬਾਬਾ ਲੇਟ ਹੌਲੀ ਹੌਲੀ ਪਾਉਂਦੇ।
ਬਾਬਾ ਲੈਣ ਤੋਂ ਕਹਿੰਦਾ ਬਾਬਾ ਹੌਲੀ ਹੌਲੀ ਤੇਲ ਪੈਂਦਾ।
ਨਾ ਗੱਲ ਤਾਂ ਸਹੀ ਜੀ।
ਕਿੱਦਾਂ?
ਜੇ ਟੂਲ ਟੂਲ ਭਰਾਉਣਾ ਹੋਵੇ ਤਾਂ ਘੰਟਾ ਲਵਾ ਦੂਗੀ ਇੱਥੇ, ਥੋੜਾ ਹੌਲੀ ਪਾਉਣੀ ਤੇਲ।
ਸਹੀ ਗੱਲ, ਹੌਲੀ ਪਾਉਂਦੇ
ਮਸ਼ੀਨਾਂ ਦਾ ਫਰਕ ਹੁੰਦਾ ਜੀ, ਨੀਡਲਾਂ ਛੋਟੀਆਂ ਬੜੀਆਂ ਜੀ।
ਹੋ ਸਕਦਾ ਉਹ ਵੀ ਹੋਇਆ, ਪੰਪ ਥੋੜਾ ਪੁਰਾਣਾ ਨਾ ਇਹ, ਇਹਦਾ ਤੇਲ ਸਸਤਾ ਵੀ ਤਾਂ ਹੀ ਸੀ ਅੱਗੇ, ਇਹਦਾ ਥੋੜਾ ਜਿਹਾ ਹਟਵਾਂ ਪੈਂਦਾ, ਕਿਉਂਕਿ ਨਾ ਜਿਹੜੇ ਬਾਕੀ ਪੰਪ ਹੈ ਉਹ ਸਾਰੇ ਮੇਨ ਰੋਡ ਤੇ ਪੈਂਦੇ ਆ।
ਹਾਂਜੀ।
ਜਿਹੜਾ ਇਹ ਰੋਡ ਹੈ ਇਹ ਸਾਡੇ ਗੁਰੂ ਘਰ ਨੂੰ ਜਾਂਦਾ, ਵਿੱਚ ਬੜੇ ਜੋ ਕੇ ਜਾਂਦਾ ਥੋੜਾ ਜਿਹਾ। ਤੇ ਜਿਹੜੇ ਥੋੜੇ ਜਿਹੇ ਆਊਟ ਆਫ ਮਤਲਬ ਏਰੀਆ ਤੋਂ ਹੋਏ ਨੇ ਪੰਪ, ਉਹਨਾਂ ਦਾ ਵੀ ਤੁਹਾਨੂੰ ਪਤਾ ਸਸਤਾ ਹੁੰਦਾ ਤੇਲ ਮਾੜਾ ਜਿਹਾ, ਪਰ ਇਹਨਾਂ ਨੇ ਵੀ ਰੇਟ ਚੱਕਤਾ ਹੁਣ।
ਚੁਰਾਸੀ ਤੇ ਖੜ ਗਿਆ ਜਾ ਕੇ।
ਕਿੰਨਾ ਪੈ ਗਿਆ?
ਚੁਰਾਸੀ।
ਬਸ ਚੁਰਾਸੀ ਉਹਦੇ ਪਿਆ ਤੇਲ।
ਹਾਂਜੀ, ਇਹ ਮਸ਼ੀਨ ਹੀ ਖੜ ਗਈ।
ਤੇਰੇ ਮੁੱਕਿਆ ਬਾਈ ਤੁਹਾਡਾ ਹੈ bro?
आपने वो एक बीच में मिलेगा तो बाद में ले लेना।
Okay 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 okay. ਹੋ ਕਿੰਨਾ ਨੂੰ ਘਟ ਗਿਆ ਤੇਲ?
ਚੁਰਾਸੀ ਪੰਦਰਾਂ ਕੁ ਰੁਪਈਆ ਦਾ ਘਟਦਾ।
और कभी इधर आ जाना तो ले लेना, और दो दो दिन दो महीने भी ले सकते।
ओके, इसको दिखा के ले जाएंगे ना।
हाँ, इसको।
अभी तेल खत्म हो गया तो टैंकी में तेल आता नहीं है और।
नहीं, वो मशीन में होता है प्रॉब्लम दिया बना दिया।
ओके, गाड़ी में और डल सकता तेल?
हाँ, नहीं नहीं, गाड़ी में कोई प्रॉब्लम नहीं, गाड़ी में ले सकता है।
Okay okay okay, thank you ਦਾਦਾ।
हाँ।
ਲੈ ਵੀ ਉੱਥੇ ਰੱਖ ਉੱਪਰ ਆਪਾਂ। ਕਿੰਨਾ ਕੁ ਪੈ ਗਿਆ ਫਿਰ ਵੀ? ਟੈਂਕੀ ਫੁੱਲ ਹੋ ਗਈ ਨਾ ਗੱਡੀ ਦੀ।
ਹੋ ਗਈ, ਹੋ ਗਈ, ਹੋ ਗਈ।
ਹਾਂ, ਲੈ ਇਹਨੂੰ ਇੱਕ ਵਾਰ ਜ਼ੀਰੋ ਕਰ ਦਿੰਦੇ ਆਪਾਂ, ਫਿਰ ਪਤਾ ਲੱਗਦਾ ਰਹਿੰਦਾ ਵੀ ਕਿੰਨੇ ਕਿਲੋਮੀਟਰ ਚੱਲਦੀ ਆ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਾਂ ਆ ਗਏ ਸੀਗੇ ਹੁਣ ਆਪਣੇ ਇੰਡੀਅਨ ਸਟੋਰ ਦੇ ਵਿੱਚ। ਕਹਿੰਦੇ ਕੋਈ ਸਮਾਨ ਲੈ, ਗੁਰਸ਼ਾਨ ਨੇ ਆਪਣਾ ਸਮਾਨ ਚੱਕ ਲਿਆ। ਕੀ ਦਿੱਤਾ ਗੁਰਸ਼ਾਨ ਨੇ?
ਸੋਨ ਪਾਪੜ।
ਸੋਨ ਪਾਪੜੀ। ਤੇ ਦਵਿੰਦਰ ਨੇ ਆਪਣਾ ਸਮਾਨ ਚੱਕ ਲਿਆ। ਆਹ ਦੇਖੋ, ਦਵਿੰਦਰ ਅਚਾਰ ਦਾ ਬਹੁਤ ਸ਼ੌਕੀਨ ਹੈ, ਕਹਿੰਦਾ Punjabi ਮਿਕਸ ਅਚਾਰ ਖਾਣਾ ਹੈ।
ਪਿਕਲ।
ਹਾਂਜੀ,
ਕਿਹੜਾ ਕਿਹੜਾ ਅਚਾਰ ਹੁੰਦਾ ਵਿੱਚ ਇਹਦੇ?
ਇਹ ਮਿਕਸ ਹੁੰਦਾ ਜੀ ਸਾਰੇ, ਅੰਬ ਦਾ, ਨਿੰਬੂ ਦਾ ਜੀ, ਜਿੱਦਾਂ ਸਾਰੇ ਮਿਕਸ ਜੀ।
ਹਰ ਚੀਜ਼ ਦਾ ਮਿਕਸ ਹੁੰਦਾ। ਇਹ ਨਾ ਦਵਿੰਦਰ ਕੰਮ ਤੋਂ ਆਉਂਦਾ ਨਾ, ਇਹਨੇ ਕੰਮ ਤੋਂ ਆ ਕੇ ਮਤਲਬ ਇੱਕ ਦੋ ਰੋਟੀਆਂ ਅਚਾਰ ਨਾਲ ਖਾਣੀਆਂ ਪੱਕੀਆਂ ਹੁੰਦੀਆਂ ਇਹਨੇ, ਤਾਂ ਜਾ ਕੇ ਨਾ ਮਾੜਾ ਜਿਹਾ ਵੀ ਹੁੰਦਾ ਵੀ ਸਬਰ ਜਿਹਾ ਹੁੰਦਾ ਬੰਦੇ ਨੂੰ।
ਹੂੰ
ਤੇ ਬਾਕੀ ਮੈਂ ਤੁਹਾਨੂੰ ਹੋਰ ਕਈ ਚੀਜ਼ਾਂ ਮਿੱਤਰੋ ਮਿਲਦੀਆਂ ਇੱਥੇ। ਆ ਦੇਖੋ, ਕਸਟਰਡ ਪਾਊਡਰ ਵੀ ਮਿਲਦਾ ਹੈ ਨਾ।
ਹੂੰ।
ਇਹ ਸਾਰਾ ਡਿਸ਼ ਖੀਰ ਮਿਲਦੀ, ਖੀਰ ਆ ਦੇਖੋ, ਖੀਰ ਬਣੀ ਬਣੀ ਖੀਰ, ਖੀਰ ਮਿਕਸ ਪਿਸਤਾਕੀ ਵਾਲੀ ਖੀਰ ਆ ਵੀ ਖੀਰ, ਪਲੇਨ ਖੀਰ, ਸਿੰਪਲ ਆਮ ਖੀਰ।
ਖੀਰ। ਪਲੇਨ।
ਮੰਨ ਲਓ ਵੀ ਆ ਮੈਂਗੋ ਦੇਖ, ਕਸਟਰਡ ਮੈਂਗੋ ਵਾਲਾ।
ਰੂਹ ਅਫਜ਼ਾ।
ਸ਼ਾਹ ਤਾਂ ਲੈ ਕੇ ਹਾਂ
ਉਹ ਲੈ ਲਿਆ।
ਆ ਲੈ ਲਈ ਜੀ।
ਲੈ ਲਈ, ਵੈਰੀ ਗੁੱਡ। ਚੰਗੀ ਚੀਜ਼ ਨਹੀਂ ਛੱਡਦੇ ਮੁੰਡੇ। ਠੀਕ ਹੋ ਗਿਆ। ਐਪਲ ਕਾ ਮੁਰੱਬਾ ਦੇਖੋ ਮਿੱਤਰੋ, ਐਪਲ ਕਾ ਮੁਰੱਬਾ। ਬਸ ਫਿਰ
ਇਸ ਇਸ ਹਿਸਾਬ ਨਾਲ ਤਾਂ ਆਪਣੇ ਘਰੇ ਕਸੂਰੀ ਮੇਥੀ ਵੀ ਨਹੀਂ, ਰੂਹ ਅਫਜ਼ਾ ਵੀ ਨਹੀਂ।
ਨਹੀਂ, ਰੂਹ ਅਫਜ਼ਾ ਨਹੀਂ ਪੀਣਾ ਆਪਾਂ ਨੇ, ਇੱਕ ਗਾਂ ਪੀ ਕਰਨਾ। ਹਲੇ ਸਿਆਲ ਹੈ, ਹਲੇ ਮੌਸਮ ਹੈ ਨਹੀਂ, ਉਹ ਚੀਜ਼ ਹੈ ਨਹੀਂ ਹਲੇ ਮੌਸਮ ਵਾਲੀ।
ਮੈਂ ਧੁੱਪ ਵਾਲਾ ਦਿਨ ਨਿਕਲਿਆ ਵਾ ਵਿੱਚ ਯਾਰ।
ਇਹਦਾ ਨਾ ਭੁੰਨੇ ਵੀ ਛੋਲੇ ਮਿੱਤਰੋ ਮਿਲ ਜਾਂਦੇ ਆ, ਭੁੰਨੇ ਵੀ ਛੋਲੇ। ਬਸ ਓਕੇ ਡਨ, ਸਮਾਨ ਵੀ ਲੈ ਲਿਆ ਆਪਣਾ।
ਹਾਂਜੀ ਹਾਂਜੀ, ਓਕੇ।
ਹੁਣ ਤਾਂ ਬਿਸਕੁਟ ਵੀ ਕਈ ਪ੍ਰਕਾਰ ਦੇ ਆਏ ਹੋਏ ਨੇ ਇੱਥੇ। ਆ ਦੇਖੋ, ਬਿਸਕੁਟ ਚੈੱਕ ਕਰੋ ਮਿੱਤਰੋ, ਕਿੰਨੀ ਤਰ੍ਹਾਂ ਦੇ ਬਿਸਕੁਟ ਨੇ।
ਕਿੱਦਾਂ?
ਹਰਮਨ ਕੀ ਲੈਣਾ, ਲੈਚੀ ਦੇਣਾ?
ਅਹ ਮੈਂ ਲੈ ਲਈ।
ਅੱਛਾ ਜੀ, ਅੱਛਾ ਜੀ। ਮੈਂ ਨਾ ਜੇ ਦੱਸਾਂ ਨਾ, ਇਹਦੇ ਲੰਗਰ ਦੇ ਵਿੱਚ ਨਾ ਇਹ ਚੰਗੇ ਤਿੰਨ ਤੇ ਚਾਰ ਚਾਰ ਪ੍ਰਸ਼ਾਦੇ ਛਕ ਕੇ ਆਏ ਨੇ ਮੁੰਡੇ, ਫਿਰ ਵੀ ਨਾ ਆਹ ਦੇਖੋ, ਕਰੋ ਚੈੱਕ, ਹੱਥ ਚੈੱਕ ਕਰੋ ਉਹਨਾਂ ਦੇ।
ਨਹੀਂ, ਮੈਂ ਤੇ ਸਾਦੇ ਚਾਵਲ ਖਾ ਕੇ ਆਇਆ।
ਹਰਮਨ ਲੜ ਪਿਆ ਸੀ ਉਹਨਾਂ ਨਾਲ, ਕਹਿੰਦਾ ਪਕੌੜੇ ਘੱਟ ਪਾਈ ਮੈਨੂੰ।
ਨਹੀਂ ਚਲੋ ਉਹ ਵੱਖਰੀ ਗੱਲ, ਲੰਗਰ ਦੀ ਗੱਲ ਹੁੰਦੀ ਹੈ, ਪਰ ਲੰਗਰ ਤੋਂ ਬਾਅਦ ਵੀ ਸਡਨਲੀ ਉਹ ਮੁੰਡੇ ਖਾਣ ਪੀਣ ਸਮਾਨ ਚੈੱਕ ਰਹੇ ਨੇ ਆਪਣਾ
ਹਾਂ,
ਸਡਨਲੀ।
ਕੋਈ ਹੈ ਨਹੀਂ ਪੇਸ਼ੈਂਟ।
ਸਡਨਲੀ। ਆ ਚਲੀਏ ਫਿਰ, ਟਾਈਮ ਨਿਕਲੀਏ ਫਟਾਫਟ ਤੇ ਆ ਜਾ ਫਿਰ।
ਚੱਲੇ ਪੇਸ਼ੈਂਟ।
ਠੀਕ ਹੈ ਮੁੰਡਿਓ,
ਹਰਮਨ ਕਹਿੰਦਾ ਖੇਡ ਚਾਹੀਦੀ ਆ ਮੈਨੂੰ, ਮੈਂ ਕਿਹਾ ਮਿੱਠਾ ਚਾਹੀਦਾ।
ਠੀਕ ਹੈ।
ਹਰਮਨ ਨੇ ਖੇਡ ਲੈ ਲਈ। ਇਹ ਮਿੱਠੇ ਕੀ ਹੁੰਦੇ ਜੀ ਇਹਦੇ?
ਮੈਂ ਮਿੱਠਾ ਲੈਣਾ। ਚਾਕਲੇਟ ਹੁੰਦੀ ਆ।
ਚੋਕਲੇਟ ਵੀ
ਓਹੋ, ਥੱਲੇ ਵੀ ਗਿਰ ਗਈ।
ਚੱਕ।
ਚਲੋ ਵੀ ਤੁਹਾਡੇ ਦੋਵਾਂ ਦੇ ਵਿੱਚ ਨਾ ਦਵਿੰਦਰ ਥੋੜਾ ਜ਼ਿਆਦਾ ਮੈਨੂੰ ਲੱਗਦਾ ਵੀ ਥੋੜਾ ਸੀਨੀਅਰ ਸਿੰਸੀਅਰ ਹਨਾ ਦਵਿੰਦਰ, ਮੈਚੁਰ ਥੋੜਾ ਜਿਹਾ ਲੱਗਦਾ ਹਨਾ,
ਹਾਂਜੀ।
ਹਾਂਜੀ।
ਕਿ ਪੈਸੇ ਪੂਸੇ ਨੂੰ ਮੂਹਰੇ ਆਵੇ ਨਾ ਲੈ ਕੇ ਪਿੱਛੇ ਖੜ ਗਏ ਹੋਗੇ, ਪੈਸੇ ਆਪੇ ਦਊਗਾ।
ਹਾਂ।
ਚਲਿਏ ਫਿਰ।
ਚੱਲੋ ਜੀ।
ਹੁਣ ਟਾਈਮ ਸਾਢੇ ਛੇ ਹੋ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਕਰਤੂਨ ਬਣਾਉਣੇ ਆ। ਆ ਵੀ ਲਾਈਨ ਸਾਰੀ ਭਰਨ ਵਾਲੀ ਪਈ ਉੱਤੇ ਵਾਲੀ, ਤੇ ਉਧਰ ਵੀ ਸਾਰੀ, ਉਹ ਦੇਖੋ ਵੀ ਲਾਈਨ ਸਾਰੀ ਖਾਲੀ ਪਈ ਆ। ਲੇਨਾਰਦੋ ਲੱਗਿਆ ਹੋਇਆ ਨਾਲ ਆਪਣੇ ਕਰਤੂਨ ਬਣਾਉਣ ਵਾਸਤੇ। ਹੋਰ ਸ਼ਮਾ, ਆਰਡਰ ਹੈ ਕੋਈ?
ਵਧੀਆ ਜੀ, ਠੀਕ ਠਾਕ।
ਟੇਬਲ ਤਾਂ ਸਾਰਾ ਆ ਗਿਆ ਸੀਗਾ ਨਾ ਉਹਦੇ ਨਾਲ।
ਹਾਂਜੀ।
ਤੇ ਕਬਾਬ ਮਲ ਉਹਦੇ ਵਿੱਚ ਕਬਾਬ ਆਪਣਾ ਖਤਮ ਹੋ ਗਿਆ ਤੇ ਬਸ ਉਹਨੂੰ ਵੱਟ ਵੱਟ ਪਰ ਰੱਖ ਦੇਣਾ, ਕਿਉਂਕਿ ਨਾ ਫਿਰ ਬਾਅਦ ਸਾਨੂੰ ਦਿੱਕਤ ਪੈ ਜਾਂਦੀ ਹੈ। ਇਸ ਕਰਕੇ ਪਹਿਲਾਂ ਹੀ ਕਬਾਬ ਲਾ ਕੇ ਆਪਾਂ ਨੇ ਕੱਟ ਕਰ ਕਰ ਕਰਕੇ ਨਾ ਡੱਬਾ ਭਰ ਕੇ ਰੱਖ ਦੇਣਾ ਇਹਦਾ, ਫਿਰ ਬਾਅਦ 'ਚ ਨਵਾਂ ਕਬਾਬ ਟੰਗ ਦਾਂਗੇ ਆਪਾਂ ਉਹਦੇ ਉੱਪਰ।
Sono diciannove.
Sì, sì, sì.
No, vogliono ancora altre, mi sa.
No, no, uno, due, tre, quattro, cinque, sei, sette, otto, nove, dieci, undici, dodici, tredici, quattordici, quindici, sedici, diciassette, diciotto, manca un altro, dai.
Un'altra. Faccio io.
ਕਿਉਂਕਿ ਇੱਥੇ ਉੱਨੀ ਹੀ ਆਉਣੇ ਆ ਲਾਈਨ ਦੇ ਵਿੱਚ ਉਰੇ। ਜੇ ਵੀਹ ਰੱਖਤੇ ਤਾਂ ਵੀਹ, ਉਹ ਦੇਖੋ ਵੀਹ ਰੱਖਿਆ ਹੋਇਆ ਨਾ, ਉਹ ਫਸ ਜਾਂਦਾ ਸਮਾਂ ਤੇ ਉਹ ਚੰਗਾ ਨਹੀਂ ਲੱਗਦਾ, ਉਹਨੂੰ ਉਤਾਰਨਾ। Mo sistema pure quella, Leonardo, eh.
Sì, sì. Hanno messo male.
Ma se facciamo questo qua,
Vai.
questo usiamo e con gli altri mettiamo sopra, capito? ਇੱਕ ਫਿਰ ਨਾ ਅਦਲਾ ਬਦਲੀ ਹੋ ਜੂਗੀ। ਇਹ ਆਪਣੇ ਪਹਿਲਾਂ ਦੇ ਬਣਾਏ ਹੋਏ ਸੀਗੇ ਤੇ ਨਵੇਂ ਬਣਾਵਾਂਗੇ ਆਪਾਂ ਉੱਪਰ ਗਰਦ ਗੁਰਦ ਪੈਣ ਦੇ ਉੱਪਰ ਨਾ, ਕਿ ਉਹਦੇ ਤੇਲ ਦਾ ਜਿਹੜਾ ਕਬਾਬ ਦਾ ਤੇਲ ਹੈ ਉਹ ਉੱਪਰੋਂ ਚੜਦਾ ਨਾ, ਫਿਰ ਡੱਬੇ ਦੇ ਉੱਪਰ ਪਏ ਰਹਿ ਕੇ ਖਰਾਬ ਹੋ ਜਾਣੇ ਡੱਬੇ। Eccolo.
diciannove, ora ne facciamo un'altra.
Però guarda, questo tutto è sbagliato. Vabbè, metti, metti. Non c'è problema adesso.
Mo che si fa?
Ce la fai?
Sì. C'ho pure che mi casco.
No, ce la fai.
Eh?
Hai capito?
<laughs> Dopo sistemiamo con... No, poi metto un'altra diciannove.
Ok, dai.
Non ti preoccupare.
ਮਿੱਤਰੋ, ਹੁਣ ਸਮਾਂ ਸਾਢੇ ਸੱਤ ਹੋ ਗਏ ਆ ਤੇ ਸਾਡਾ ਕੰਮ ਚੱਲਦਾ ਹੈ ਤੇ ਟੇਬਲ ਲੱਗਿਆ ਅੰਦਰ ਤੇ ਲਾਈਟ ਭੱਜ ਗਈ ਆ। ਸਾਡੇ ਸ਼ਹਿਰ ਦੇ ਆਹ ਵਾਲੀ ਸਾਈਡ ਸਾਰੀ ਲਾਈਟ ਭੱਜ ਗਈ ਆ। ਦੇਖੋ ਇੱਧਰ ਉਹ ਸਾਹਮਣੇ ਲਾਈਟ ਹੈਗੀ ਆ ਤੇ ਇੱਧਰ ਪੰਪ ਵਾਲਾ ਇੱਧਰਲੇ ਪਾਸੇ ਸਾਰਾ ਲਾਈਟ ਭੱਜੀ ਹੋਈ ਆ ਤੇ ਟੇਬਲ ਲੱਗੇ ਦੇਖੋ ਇੱਧਰ ਬਾਹਰ ਹੀ ਬੈਠੇ ਆ ਤੇ ਅੰਦਰ ਵੀ ਟੇਬਲ ਲੱਗਿਆ ਹੋਇਆ, ਪਰ ਲਾਈਟ ਭੱਜੀ ਵੀ ਆ, ਪੂਰਾ ਹਨੇਰਾ ਹੋਇਆ ਵਾ ਅੰਦਰ ਐਨ। ਤੇ ਬੰਦੇ ਅੰਦਰ ਆਪਣੇ ਖੜੇ ਨੇ
Vai, va.
ਤੇ ਅੰਦਰ ਦੇਖੋ ਕਿੱਦਾਂ ਦਾ ਮਾਹੌਲ ਹੋਇਆ ਵਾ
ਸਭ ਨੂੰ ਮਾਕਸੀ ਪੀਜ਼ੇ ਬਣ ਸਕਦੇ ਆ।
Ma che è successo?
ਹੈ।
Che è successo?
ਇਹ ਅੰਦਰ ਤੋਂ ਵੀ luce dappertutto। ਤੇ ਦੇਖੋ ਇੱਧਰ ਲਾਈਟਾਂ ਲਾ ਕੇ ਪੀਜ਼ੇ ਬਣ ਰਹੇ ਆ ਟੇਬਲ ਦੇ ਉੱਤੇ।
Questi sono i zingari che stanno a rubare rame.
ਔਰ ਹਰਮਨ ਪੀਜ਼ੇ ਬਣਾ ਰਿਹਾ ਹੈ।
Questa c'è questa eh, ma sono rimasti attaccati, qui gli ha detto male.
ਸੇ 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 ਕਿਉਂਕਿ ਨਾ Table ਤੇ ਆਏ ਬੈਠੇ ਆ ਉਹਨਾਂ ਦਾ ਮਕਸੀ ਵੀ ਦੇਣਾ ਆਪਣਾ।
<laughs> Gli hanno trovato la corrente, gli ha detto male.
ਇੱਕ ਗੱਲ ਤਾਂ ਹੈਗੀ ਆ ਵੀ ਲੱਕੜ ਦੀ ਭੱਠੀ ਆ, ਇਹ ਚੀਜ਼ ਦਾ ਜ਼ਰੂਰ ਫਾਇਦਾ ਹੁੰਦਾ ਵੀ ਲੱਕੜ ਦੀ ਭੱਠੀ ਪੀਜ਼ੇ ਝੱਟ ਬਣ ਜਾਂਦੇ ਆ। ਪਰ ਅੰਦਰ ਮਿੱਤਰੋ ਮਾਹੌਲ ਪੂਰਾ ਹਨੇਰਾ ਅੰਦਰ ਐਨ। ਕਿ ਵਾਹ ਸਾਡਾ ਸੁੱਕਾ ਬੰਦ ਪੂਰਾ ਬੰਦ ਕਬਾਬ।
ਨਹੀਂ ਜੀ, ਮੈਂ ਹੱਥ ਨਾਲ ਹੀ ਇਹਨੂੰ ਏਦਾਂ ਘੁਮਾ ਦਿੰਦੀ ਆ, ਫਿਰ ਇਹ ਪੱਕ ਜਾਂਦੀ।
ਹਾਂ, ਕਿਉਂ ਨਾ ਇਹ ਪੱਕਦਾ ਗੈਸ ਦੇ ਨਾਲ ਹੈ ਤੇ ਘੁੰਮਦਾ ਲਾਈਟ ਦੇ ਨਾਲ ਹੈ,
ਹਾਂਜੀ, ਜੇ ਪ੍ਰੋਬਲਮ ਹੈ ਹੁਣ ਬੰਦ ਕਰੇ।
ਇਸ ਕਰਕੇ ਪ੍ਰੋਬਲਮ ਹੈ। ਚਲੋ ਬਾਕੀ ਇੱਧਰ ਹੀ ਬੈਠੇ ਟੇਬਲ ਦੇਖੋ।
Simar, che senti un attimo signori, quale pizza è tanto
Che pizza ci sono?
è questo qua?
Ah, con il due. Allora, noi possiamo prendere due a pigliare la macchina.
Però pagamento contanti o posso? Guarda, vedi un po' signor. Che dite, Aguilar?
Eh?
Guardate un attimo benzinaio, eh.
Sì, sì, ancora.
ਜਦ ਉੱਥੇ ਲਾਈਟ ਆ ਗਈ ਤਾਂ ਆਪਣੀ ਲਾਈਟ ਆਉਣੀ ਆ।
Ancora no.
Da là, da là, da là, solo me.
Ah, solo fai, fai il video.
Allora,
Ma non ti è rimasto niente di kebab, manco per niente, manco Se c'è rimasto la polizia fammi uno.
che va, ma vedo un po' se riesco. Se... Serve pizza tonno e cipolla. Troppo piano. ਆਹ ਵਾਲਾ ਆਰਡਰ ਨਿਕਲਣਾ ਮਿੱਤਰੋ, ਆਰਡਰ ਰਹਿ ਗਿਆ ਆਪਣਾ ਇਕੱਲਾ ਹੀ। ਲੀਵੀਆ ਪਹੁੰਚੇ ਬਾਰ ਨੰਬਰ ਇਹਦਾ ਪਿੰਸਾ ਹੈ ਤੇ ਇੱਦਾਂ ਹੀ ਹੈ। ਲਾਈਟ ਆ ਨਹੀਂ ਰਹੀ, ਲਾਈਟ ਆਉਣੀ ਵੀ ਹੈ। ਦੇਖੋ ਟਾਈਮ ਸਵਾ ਅੱਠ ਹੋ ਗਏ।
ਲਾਈਟ ਨੇ ਅੱਜ ਆਉਣੀ ਕਿੰਨੇ ਇਹਨੂੰ ਬਾਹਰ ਤੋਂ ਇੱਕ ਤੋਂ ਫੋਨ ਆਇਆ ਸੀ, ਉਹਨਾਂ ਦੀ ਵੀ ਲਾਈਟ ਹੈ ਨਹੀਂ ਕਹਿੰਦੇ।
ਆ ਸਾਰਾ ਪਾਸੇ ਲਾਈਟ ਨਹੀਂ ਕਿੱਧਰ।
ਸਾਰਾ ਪਾਸੇ ਇੱਧਰਲਾ ਇੱਧਰਲੇ ਪਾਸੇ ਸਾਰੇ ਹੈਗੇ ਆ ਤੇ ਆਪਣੇ ਵਾਲੇ ਪਾਸੇ ਸਾਰੇ।
ਹਾਂ, ਅੱਜ ਤਾਂ ਮੋਮਬੱਤੀ ਲਈ ਹੋਈ ਦੇਖੋ ਦੁਕਾਨ ਤੇ, ਆ ਵੀ ਮੋਮਬੱਤੀ ਚੱਲਦੀ ਆ। ਓਏ ਮੋਮਬੱਤੀ ਵਾਲਾ ਕੰਮ ਸਾਰ ਰਹੇ ਨੇ।
Con l'olio proprio, questa è una bomba. Sì.
Chi è questo qua? Che viene?
ਪਤਾ ਨਹੀਂ non so prima perché faceva già mi chiamo, ok.
Questo è Livia con cin, sì sì, fate. Metti patatine fritte.
Ok.
Pinza romana, ਹਰ una pinza che pizza ਹੈ ਮਤਲਬ ਦੋ ਹੈ। ਹੁਣ ਮੇਰੇ ਤੋਂ ਟਾਈਮ ਸਾਢੇ ਅੱਠ ਹੋ ਗਿਆ ਤੇ ਹੁਣ ਫਾਈਨਲੀ ਲਾਈਟ ਆ ਗਈ ਆ ਤੇ ਸਾਰਾ ਸਿਸਟਮ ਆਪਾਂ ਨੇ ਦੁਬਾਰਾ ਔਨ ਕਰਤਾ ਆਪਣਾ, ਤੇ ਕਬਾਬ ਅਸੀਂ ਤਾਂ ਬੰਦ ਕਰਤਾ ਸੀ, ਮੈਂ ਸਮਾਨ ਸਾਰਾ ਚੱਕਦਾ ਆਪਣਾ ਵੀ ਅੱਜ ਲਾਈਟ ਆਉਂਦੀ ਨਹੀਂ ਹੈਗੀ।
ਮੈਨੂੰ ਐਸੀ ਸਾਢੇ ਅੱਠ ਹੋਣੇ ਵਾਲੇ ਆ ਵੀ ਹੁਣ ਲਾਈਟ ਆਉਣੀ, ਪਰ ਸ਼ੁਕਰ ਹੈ ਚੱਕਿਆ ਨਹੀਂ ਸੀ ਉਹ।
ਹਾਂ, ਪਰ ਸਹੀ ਗੱਲ ਹੈ। ਹੁਣ ਕਬਾਬ ਬਾਲ ਦੋ ਫਟਾਫਟ, ਤੇ ਸਾਡੇ ਆਰਡਰ ਹੈਗੇ ਸੀ, ਅਸੀਂ ਕੱਢਤੇ ਹਨੇਰੇ ਦੇ ਵਿੱਚ ਆਰਡਰ ਕੱਢਤੇ।
ਹਾਂਜੀ।
ਬਾਕੀ ਹੁਣ ਦੇਖਦੇ ਆ ਵੀ ਦੁਬਾਰਾ ਆਪਾਂ ਆਨਲਾਈਨ ਹੋ ਗਏ ਆ ਆਰਡਰ ਦੇ ਉੱਤੇ, ਤੇ ਬਾਕੀ ਦੇਰ ਆਰਡਰ ਆਉਂਦਾ ਨਹੀਂ ਆਉਂਦਾ। ਦੇਖੋ ਕੋਈ ਆਰਡਰ ਨਹੀਂ ਫਿਲਹਾਲ ਤਾਂ ਹੈਗਾ। ਆ ਲੰਘ ਗਿਆ। ਓਕੇ ਓਕੇ, ਡਨ ਹੋ ਗਿਆ। ਹੁਣ ਮਿੱਤਰੋ ਟਾਈਮ ਫਾਈਨਲੀ ਗਿਆਰਾਂ ਵਜਣ ਦੇ ਵਿੱਚ ਦਸ ਮਿੰਟ ਰਹਿ ਗਏ ਤੇ ਆਪਣਾ ਕੰਮਕਾਰ ਹੋ ਗਿਆ ਫਿਨਿਸ਼, ਖਤਮ ਹੋ ਗਿਆ। ਵਿੱਚੋਂ ਤਾਂ ਇਦਾਂ ਹੋ ਗਿਆ ਲਾਈਟ ਭੱਜ ਗਈ ਜਨਾ ਵੀ ਅੱਜ ਜਿਹੜਾ ਆਪਣਾ ਸੰਡੇ ਵਾਲਾ ਦਿਨ ਸੀਗਾ ਵੀ ਉਹ ਆਪਣਾ ਗਿਆ।
ਬਿਲਕੁਲ ਜੀ।
ਕੋਈ ਲਾਈਟ ਭੱਜੀ ਇੱਕ ਵਾਰੀ ਐ ਬਹੁਤ ਟੇਬਲ ਲੱਗੇ ਹੋਏ ਸੀ, ਇੱਕ ਵਾਰ ਤਾਂ ਨਾ ਭੁਚਾਲ ਆ ਗਿਆ। ਉਹ ਜਿਹੜਾ ਘੰਟਾ ਨਿਕਲਿਆ ਨਾ ਉਹ ਸਾਨੂੰ ਪਤਾ ਕਿਵੇਂ ਨਿਕਲਿਆ, ਮਤਲਬ ਮੈਨੂੰ ਪਤਾ ਪਤਾ ਕਿ ਉਸੇ ਮਤਲਬ ਅੰਦਰ ਸੀਗੇ। ਮੈਂ ਬਾਹਰ ਗਾਹਕਾਂ ਨਾਲ ਵੀ ਡੀਲ ਕਰਨੀ ਹੈ ਨਾ, ਕਦੇ ਮੋਮਬੱਤੀ ਜਾ ਕੇ ਕੁਛ ਰੱਖ, ਕਦੇ ਫੋਨ ਦਿਖਾ ਦਿਖਾ ਕੇ ਮਤਲਬ ਵੀ ਵਧੀਆ ਸਾਰਿਆ।
ਹਾਂਜੀ।
ਇੱਕ ਵਾਰ ਤਾਂ ਇਦਾਂ ਹੋ ਗਿਆ ਸੀਗਾ, ਹਾਂ ਇੱਧਰ ਵੀ ਇੱਕ ਵਾਰ ਤਾਂ ਇਹ ਹੋ ਗਿਆ ਤਾਂ ਵੀ ਵੀ ਹੁਣ ਆਪਾਂ ਦੁਕਾਨ ਬੰਦ ਕਰ ਦਿੰਦੇ ਹਾਂ ਬਸ, ਤੇ ਸਡਨਲੀ ਬਾਈ ਲਾਈਟ ਆ ਗਈ ਤੇ ਬਾਅਦ ਚ ਕੰਮ ਕਰ ਵਧੀਆ ਹੋ ਗਿਆ।
ਹਾਂਜੀ, ਸਾਡੇ ਫੋਨ ਦੀਆਂ ਲਾਈਟਸ ਔਨ ਹੋ ਗਈਆਂ ਸੀ ਟੇਬਲ ਤੇ ਵੀ ਤੇ ਪੀਸੇ ਦੇ ਅੰਦਰ ਵੀ। ਹਾਂਜੀ।
ਤੇ ਬਾਕੀ ਕੁੱਲ ਮਿਲਾ ਕੇ ਬੜਾ ਵਧੀਆ ਹੋਇਆ ਸਾਰਾ ਕੁਝ, ਬਹੁਤ ਵਧੀਆ। ਤੇ ਬਾਬੇ ਕਿਰਪਾ ਨਾਲ ਬੜਾ ਦਿਨ ਸੋਹਣਾ ਰਿਹਾ ਹੋ ਸਾਰਾ ਆਪਾਂ ਸ਼ੇਅਰ ਕੀਤਾ। ਤੇ Vlog ਇੱਥੇ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵੀ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।